ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਸ਼ੁਰੂ ਕਰਦੇ ਹਾਂ ਹਰਜੀਤ ਕੌਰ ਦੁਆਰਾ ਲਿਖੇ ਗਏ ਨਾਵਲ ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ ਦਾ ਭਾਗ ਚੌਦਵਾਂ ਲੈ ਕੇ। ਆਓ ਸ਼ੁਰੂ ਕਰੀਏ। ਸੋਨੂ ਗੱਡੀ ਵਿੱਚ ਬੈਠ ਗਿਆ ਤੇ ਰੋਹਨ ਨੇ ਕੀਰਤ ਨੂੰ ਦੋ ਡੱਬੇ ਮਠਿਆਈ ਦੇ ਦਿੱਤੇ ਤੇ ਹੌਲੀ ਜਿਹੀ ਉਸ ਨੂੰ ਕਹਿਣ ਲੱਗਾ ਕਿ ਇੱਕ ਡੱਬਾ ਵਿਮੀ ਨੂੰ ਦੇ ਦੇਵੀਂ ਤੇ ਕਹੀਂ ਕਿ ਅਸੀਂ ਭਾਵੇਂ ਮਿਲ ਨਹੀਂ ਸਕੇ, ਪਰ ਸਾਡੇ ਅੰਦਰੋਂ ਪਿਆਰ ਨੂੰ ਕੋਈ ਖਤਮ ਨਹੀਂ ਕਰ ਸਕਦਾ। ਮੈਂ ਤੈਨੂੰ ਹਰ ਦੁੱਖ ਸੁੱਖ ਵਿੱਚ ਹਮੇਸ਼ਾ ਯਾਦ ਰੱਖਾਂਗਾ। ਮੇਰੀ ਕਾਮਯਾਬੀ ਦੇ ਪਿੱਛੇ ਵੀ ਉਸਦਾ ਹੀ ਹੱਥ ਹੈ। ਜੇ ਉਸਦੇ ਮਾਂ-ਬਾਪ ਮੇਰੇ ਮੰਮੀ ਪਾਪਾ ਨੂੰ ਬੇਇੱਜ਼ਤ ਨਾ ਕਰਦੇ ਤਾਂ ਸ਼ਾਇਦ ਮੈਂ ਇੱਥੋਂ ਤੱਕ ਨਾ ਪਹੁੰਚਦਾ। ਕੀਰਤ ਤੇ ਸੋਨੂ ਚਲੇ ਜਾਂਦੇ ਹਨ ਤਾਂ ਰੋਹਨ ਸੋਨੂ ਤੇ ਕੀਰਤ ਨੂੰ ਖੁਸ਼ ਵੇਖ ਪੁਰਾਣੀਆਂ ਯਾਦਾਂ ਵਿੱਚ ਗੁਆ ਜਾਂਦਾ ਹੈ ਕਿ ਮੈਂ ਵਿੰਮੀ ਨੂੰ ਵੇਖਦਿਆਂ ਹੀ ਉਹ ਆਪਣੀ ਸੁੱਧ-ਬੁੱਧ ਖੋ ਬੈਠਾ ਸੀ। ਪੜ੍ਹਾਈ ਵਿੱਚ ਬਿਲਕੁਲ ਦਿਲ ਨਾ ਲੱਗਦਾ। ਉਸਦਾ ਸਾਦਾ ਜਿਹਾ ਬੱਚਿਆਂ ਵਰਗਾ ਗੋਲ ਮਟੋਲ ਚਿਹਰਾ ਅੱਖਾਂ ਸਾਹਮਣੇ ਰਹਿੰਦਾ। ਫਿਰ ਇੱਕ ਕੰਮ ਦੇ ਬਹਾਨੇ ਵਿੰਮੀ ਦੀ ਨੋਟਬੁੱਕ ਲੈ ਕੇ ਉਸ ਵਿੱਚ ਚਿੱਠੀ ਲਿਖ ਕੇ ਰੱਖ ਦਿੱਤੀ ਸੀ। ਵਿੰਮੀ ਤਾਂ ਮੰਮੀ ਪਾਪਾ ਤੋਂ ਡਰਦੀ ਮੇਰੇ ਨਾਲ ਗੱਲ ਵੀ ਨਹੀਂ ਕਰਨਾ ਚਾਹੁੰਦੀ ਸੀ। ਫਿਰ ਮੇਰੇ ਵਿਸ਼ਵਾਸ ਦਿਵਾਉਣ ਕਿ ਮੈਂ ਕਦੇ ਵੀ ਤੈਨੂੰ ਕਿਸੇ ਦੇ ਸਾਹਮਣੇ ਨਹੀਂ ਬੁਲਾਵਾਂਗਾ, ਤਾਂ ਜਾ ਕੇ ਕਿਤੇ ਉਹ ਮੇਰੇ ਨਾਲ ਗੱਲ ਕਰਨ ਲੱਗੀ ਸੀ। ਇਹ ਸਮਾਜ ਭਾਵੇਂ ਪਿਆਰ ਕਰਨ ਦੀ ਇਜਾਜ਼ਤ ਨਹੀਂ ਦਿੰਦਾ, ਪਰ ਪਿਆਰ ਜਾਣਬੁੱਝ ਕੇ ਨਹੀਂ ਕੀਤਾ ਜਾਂਦਾ, ਇਹ ਤਾਂ ਹੋ ਜਾਂਦਾ ਹੈ। ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਦਿਲ ਵਿੱਚੋਂ ਜਾਂਦਾ ਨਹੀਂ। ਜਿਵੇਂ ਵਿੰਮੀ ਦੇ ਪਿਆਰ ਨੂੰ ਮੈਂ ਕਦੇ ਨਹੀਂ ਭੁਲਾ ਸਕਾਂਗਾ। ਪਤਾ ਨਹੀਂ ਸਾਡਾ ਸਮਾਜ ਕਦੋਂ ਇਸ ਸੌੜੀ ਸੋਚ ਵਿੱਚੋਂ ਨਿਕਲੇਗਾ। ਜੇ ਮੇਰਾ ਤੇ ਵਿੰਮੀ ਦਾ ਵਿਆਹ ਹੋ ਜਾਂਦਾ ਤਾਂ ਅਸੀਂ ਦੋਵੇਂ ਵੀ ਆਪਣੀ ਜ਼ਿੰਦਗੀ ਵਿੱਚ ਕਿੰਨੇ ਖੁਸ਼ ਹੁੰਦੇ। ਮੇਰਾ ਟੈਸਟ ਕਲੀਅਰ ਹੋਣ ਤੇ ਉਸਨੇ ਕਿੰਨਾ ਖੁਸ਼ ਹੋਣਾ ਸੀ। ਰੋਹਨ ਦਾ ਦਿਲ ਕਰਦਾ ਹੈ ਕਿ ਕੀਰਤ ਨੂੰ ਫੋਨ ਕਰਕੇ ਵਿੰਮੀ ਨਾਲ ਗੱਲ ਕਰੇ, ਪਰ ਫਿਰ ਉਹ ਸੋਚਦਾ ਹੈ ਕਿ ਹੁਣ ਇਹ ਗਲਤ ਗੱਲ ਹੈ, ਮੈਨੂੰ ਹੁਣ ਵਿੰਮੀ ਬਾਰੇ ਨਹੀਂ ਸੋਚਣਾ ਚਾਹੀਦਾ। ਸੋਨੂ ਤੇ ਕੀਰਤ ਘਰ ਪਹੁੰਚੇ ਤਾਂ ਕੀਰਤ ਵਿੰਮੀ ਕੋਲ ਆ ਕੇ ਮਠਿਆਈ ਦਾ ਡੱਬਾ ਦਿੰਦੀ ਹੋਈ ਕਹਿੰਦੀ ਆ ਕਿ ਭਾਬੀ, ਆਹ ਡੱਬਾ ਵੀਰੇ ਨੇ ਤੇਰੇ ਲਈ ਭੇਜਿਆ ਹੈ। ਉਹ ਕਹਿੰਦਾ ਸੀ ਕਿ ਮੈਂ ਤੈਨੂੰ ਕਦੇ ਨਹੀਂ ਭੁਲਾ ਸਕਦਾ। ਵਿੰਮੀ: ਕੀਰਤ ਪਲੀਜ਼, ਇਹਨਾਂ ਗੱਲਾਂ ਦਾ ਹੁਣ ਕੋਈ ਮਤਲਬ ਨਹੀਂ ਤੇ ਨਾ ਹੀ ਇਹ ਗੱਲ ਦੁਬਾਰਾ ਇਸ ਘਰ ਵਿੱਚ ਕਰੀਂ। ਜੇ ਮੰਮੀ ਨੇ ਸੁਣ ਲਿਆ ਤਾਂ ਮੈਨੂੰ ਘਰੋਂ ਕੱਢ ਦੇਵੇਗੀ। ਇਹ ਤੈਨੂੰ ਵੀ ਪਤਾ ਤੇ ਮੈਨੂੰ ਵੀ ਕਿ ਅਸੀਂ ਕਿਸੇ ਨੂੰ ਇੱਕ ਵਾਰ ਕਿਤੇ ਮਿਲ ਲਈਏ ਤਾਂ ਉਹ ਵੀ ਸਾਰੀ ਉਮਰ ਨਹੀਂ ਭੁੱਲਦੀ। ਜਿੱਥੇ ਕੋਈ ਰਿਸ਼ਤਾ ਬਣ ਜਾਵੇ ਉਸ ਨੂੰ ਕਿਵੇਂ ਭੁਲਾ ਸਕਦੇ ਹਾਂ? ਪਰ ਇਹ ਸਭ ਕੁਝ ਦਿਲ ਵਿੱਚ ਦਫਨ ਕਰ ਜ਼ਿੰਦਗੀ ਜਿਉਣੀ ਹੈ। ਮੈਂ ਹੁਣ ਮਾਂ ਬਣਨ ਵਾਲੀ ਹਾਂ। ਮੇਰਾ ਪਤੀ ਹਸਪਤਾਲ ਵਿੱਚ ਦਾਖਲ ਆ। ਮੈਨੂੰ ਪਤਾ ਕਿੰਨੀ ਟੈਨਸ਼ਨ ਆ। ਮੈਨੂੰ ਮਠਿਆਈ ਚੰਗੀ ਨਹੀਂ ਲੱਗਦੀ। ਇਹ ਡੱਬਾ ਇੱਥੋਂ ਲੈ ਜਾ।
ਕੀਰਤ, ਮੇਰੇ ਵੱਲੋਂ ਤਾਂ ਮੂੰਹ ਮਿੱਠਾ ਕਰ ਲਵੋ ਭਾਬੀ, ਤੇ ਉਹ ਡੱਬਾ ਖੋਲ੍ਹ ਕੇ ਉਸਦੇ ਅੱਗੇ ਕਰ ਦਿੰਦੀ ਆ। ਵਿਮੀ ਮਠਿਆਈ ਦਾ ਇੱਕ ਟੁਕੜਾ ਚੁੱਕ ਲੈਂਦੀ ਆ, ਪਰ ਉਸ ਤੋਂ ਖਾਧਾ ਨਹੀਂ ਜਾਂਦਾ। ਵਿਕਾਸ ਦਾ ਪਤਾ ਨਹੀਂ ਕੀ ਹਾਲ ਹੋਵੇਗਾ। ਉਸ ਦਾ ਦਿਲ ਕਰਦਾ ਹੈ ਕਿ ਉਹ ਵਿਕਾਸ ਕੋਲ ਹਸਪਤਾਲ ਚਲੀ ਜਾਵੇ, ਪਰ ਡਾਕਟਰ ਨੇ ਉਸ ਨੂੰ ਬੈੱਡ ਰੈਸਟ ਦੱਸੀ ਹੋਈ ਸੀ। ਬਲਰਾਜ ਵਿਕਾਸ ਕੋਲ ਕੁਰਸੀ ਤੇ ਬੈਠਾ ਸੀ ਤੇ ਬੈਠੇ ਨੂੰ ਨੀਂਦ ਆ ਗਈ। ਅਚਾਨਕ ਉਸ ਨੂੰ ਵਿਕਾਸ ਦੇ ਸਾਹਾਂ ਦੀ ਉੱਚੀ ਆਵਾਜ਼ ਸੁਣਾਈ ਦਿੱਤੀ। ਉਸਨੇ ਅੱਖਾਂ ਖੋਲ੍ਹੀਆਂ ਤਾਂ ਵਿਕਾਸ ਲੰਮੇ ਲੰਮੇ ਸਾਹ ਬੜਾ ਔਖਾ ਲੈ ਰਿਹਾ ਸੀ। ਉਸਨੇ ਛੇਤੀ ਛੇਤੀ ਨਰਸ ਨੂੰ ਉਠਾਇਆ ਤਾਂ ਨਰਸ ਨੇ ਆ ਕੇ ਵੇਖਿਆ ਕਿ ਆਕਸੀਜਨ ਵਾਲੀ ਪਾਈਪ ਵਿਕਾਸ ਦੇ ਹੱਥ ਨਾਲ ਲੜ ਕੇ ਨਿਕਲ ਗਈ ਸੀ। ਨਰਸ, सर आपने ध्यान रखना था, अगर आप ना जागते तो आपके बेटे की जान भी जा सकती थी। अभी वेंटिलेटर के बिना इनकी सांसें नहीं चलती, इनकी बहुत ज़्यादा सीरियस कंडीशन है। हॉस्पिटल वालों ने मुझको नौकरी से निकाल देना था अगर पेशेंट को कुछ हो जाता। ਦੂਜੀ ਨਰਸ ਆਵਾਜ਼ ਸੁਣ ਕੇ ਉੱਠ ਗਈ ਤਾਂ ਵਿਕਾਸ ਦੀ ਹਾਲਤ ਵੇਖ ਕੇ ਕਹਿਣ ਲੱਗੀ ਕਿ तुम्हारी ड्यूटी थी, तुम कैसे सो गई? तुम्हारा पेशेंट सीरियस था, तुमने केयर करना था। ਆਕਸੀਜਨ ਲਾਉਣ ਤੋਂ ਕਾਫੀ ਦੇਰ ਬਾਅਦ ਵਿਕਾਸ ਦੀ ਹਾਲਤ ਕੁਝ ਠੀਕ ਹੋਈ ਸੀ। ਉਸ ਦੀ ਹਾਲਤ ਵੇਖ ਬਲਰਾਜ ਬਹੁਤ ਪਰੇਸ਼ਾਨ ਸੀ। ਉਸ ਨੂੰ ਇੰਜ ਮਹਿਸੂਸ ਹੋ ਰਿਹਾ ਸੀ ਕਿ ਵਿਕਾਸ ਦਾ ਬਚਣਾ ਮੁਸ਼ਕਿਲ ਹੈ। ਉਹ ਸੋਚਦਾ ਹੈ ਕਿ ਜੇ ਵਿਕਾਸ ਨੂੰ ਕੁਝ ਹੋ ਗਿਆ ਤਾਂ ਵਿੰਮੀ ਦਾ ਕੀ ਬਣੇਗਾ? ਜਿੱਦਣ ਦੀ ਸਾਡੇ ਘਰ ਆਈ ਆ, ਇੱਕ ਦਿਨ ਵੀ ਸੁੱਖ ਦਾ ਨਹੀਂ ਵੇਖਿਆ। ਉਸ ਦੀ ਕਿਸਮਤ ਹੀ ਮਾੜੀ ਆ। ਹੁਣ ਤਾਂ ਉਹ ਮਾਂ ਬਣਨ ਵਾਲੀ ਆ। ਹੇ ਪ੍ਰਭੂ, ਭਲੀ ਕਰੀਂ, ਮੇਰੇ ਪੁੱਤਰ ਨੂੰ ਤੰਦਰੁਸਤੀ ਦੇ, ਇਹ ਠੀਕ ਹੋ ਕੇ ਘਰ ਜਾਵੇ, ਉਸ ਆਉਣ ਵਾਲੇ ਬੱਚੇ ਨੂੰ ਵੀ ਪਿਤਾ ਦਾ ਪਿਆਰ ਦੇਵੇ। ਬਲਰਾਜ ਅਸ਼ੋਕ ਨੂੰ ਫੋਨ ਕੀਤਾ ਕਿ ਵਿਕਾਸ ਬਿਮਾਰ ਹੋ ਗਿਆ ਸੀ, ਇਸ ਨੂੰ ਸੀਐਮਸੀ ਹਸਪਤਾਲ ਵਿੱਚ ਦਾਖਲ ਕਰਵਾਇਆ ਹੈ। ਅਸ਼ੋਕ, ਕੀ ਹੋ ਗਿਆ ਵਿਕਾਸ ਨੂੰ ਕਿ ਸੀਐਮਸੀ ਵਿੱਚ ਦਾਖਲ ਕਰਵਾਉਣਾ ਪਿਆ? ਕਦੋਂ ਬਿਮਾਰ ਹੋਇਆ? ਪਰਸੋਂ ਪਾਰਟੀ ਵਾਲੇ ਦਿਨ ਤਾਂ ਠੀਕ ਸੀ। ਬਲਰਾਜ, ਇਹ ਪਾਰਟੀ ਵਾਲੇ ਦਿਨ ਰਾਤ ਨੂੰ ਡਰਿੰਕ ਕਰਦਾ ਰਿਹਾ ਤੇ ਰਾਤ ਹੀ ਪੇਟ ਵਿੱਚ ਦਰਦ ਸ਼ੁਰੂ ਹੋ ਗਈ, ਗੁਰਦਿਆਂ ਦਾ ਨੁਕਸ ਪੈ ਗਿਆ, ਪੇਟ ਦੀ ਇਨਫੈਕਸ਼ਨ, ਪਤਾ ਨਹੀਂ ਕੀ ਹੋ ਗਿਆ, ਤੇ ਗੱਲ ਕਰਦਿਆਂ ਉਸ ਦਾ ਗਲਾ ਭਰ ਆਇਆ। ਅਸ਼ੋਕ, ਮੈਂ ਵਿਪਨ ਨੂੰ ਨਾਲ ਲੈ ਕੇ ਆਉਣਾ ਆ, ਤੁਸੀਂ ਫਿਕਰ ਨਾ ਕਰੋ, ਠੀਕ ਹੋ ਜਾਵੇਗਾ ਵਿਕਾਸ। ਬਲਰਾਜ, ਭਾਈ ਸਾਹਿਬ, ਤੁਸੀਂ ਸਵੇਰੇ ਆ ਜਾਇਓ, ਹੁਣ ਰਾਤ ਕਾਫੀ ਹੋ ਗਈ ਆ, ਮੈਂ ਕੋਲ ਹੀ ਆ, ਆਪਾਂ ਕੀ ਕਰਨਾ ਏ, ਸਭ ਕੁਝ ਉਹ ਆਪ ਹੀ ਕਰਦੇ ਹਨ। ਅਸ਼ੋਕ, ਚਲੋ ਅਸੀਂ ਫਿਰ ਸਵੇਰੇ ਆਉਂਦੇ ਹਾਂ। ਨੀਨਾ, ਕੀ ਹੋਇਆ ਵਿਕਾਸ ਨੂੰ? ਕਿਸ ਦਾ ਫੋਨ ਸੀ? ਅਸ਼ੋਕ, ਵਿਕਾਸ ਦੇ ਪਾਪਾ ਸਨ, ਕਹਿੰਦੇ ਵਿਕਾਸ ਨੂੰ ਸੀਐਮਸੀ ਹਸਪਤਾਲ ਦਾਖਲ ਕਰਵਾਇਆ ਹੈ, ਜ਼ਿਆਦਾ ਸ਼ਰਾਬ ਪੀਣ ਕਰਕੇ ਗੁਰਦੇ ਤੇ ਪੇਟ ਦਾ ਨੁਕਸ ਪੈ ਗਿਆ ਹੈ। ਮੁੱਢ ਤੋਂ ਵਿਗੜੇ ਕਿੱਥੇ ਸੁਧਰਦੇ ਹਨ। ਵਿੰਮੀ ਦੀ ਸਾਰੀ ਉਮਰ ਰੋਂਦਿਆਂ ਹੀ ਨਿਕਲਣੀ ਹੈ, ਉਹਨੇ ਨਹੀਂ ਬੰਦਾ ਬਣਨਾ। ਤੇ ਜਾ ਕੇ ਵਿਪਨ ਨੂੰ ਸਾਰੀ ਗੱਲ ਦੱਸਦਾ ਹੈ ਤੇ ਕਹਿੰਦਾ ਆ ਕਿ ਸਵੇਰੇ ਜਲਦੀ ਹਸਪਤਾਲ ਚੱਲਾਂਗੇ। ਨੀਨਾ ਸੋਚਦੀ ਆ ਕਿ ਮੈਂ ਬਹੁਤ ਵੱਡੀ ਗਲਤੀ ਕਰ ਬੈਠੀ ਹਾਂ, ਇੰਨੀ ਕਾਹਲੀ ਨਹੀਂ ਕਰਨੀ ਚਾਹੀਦੀ ਸੀ। ਵਿੰਮੀ ਦੇ ਵਿਆਹ ਦੀ ਮੈਂ ਆਪਣੀ ਧੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ।
ਅਗਲੇ ਦਿਨ ਸਵੇਰੇ ਪੰਜ ਵਜੇ ਹੀ ਅਸ਼ੋਕ, ਨੀਨਾ ਤੇ ਵਿਪਨ ਹਸਪਤਾਲ ਪਹੁੰਚ ਜਾਂਦੇ ਹਨ। ਨੀਨਾ ਨੇ ਚਾਹ ਬਣਾ ਕੇ ਥਰਮਸ ਵਿੱਚ ਪਾ ਲਈ ਤੇ ਨਾਲ ਕੁਝ ਪਰੌਂਠੇ ਬਣਾ ਲਏ। ਜਦੋਂ ਉਹ ਹਸਪਤਾਲ ਪਹੁੰਚੇ ਤਾਂ ਸਿਕਿਉਰਿਟੀ ਵਾਲਾ ਕਹਿੰਦਾ ਹੈ ਕਿ ਇੱਕ ਜਣਾ ਹੀ ਅੰਦਰ ਜਾਓ। ਅਸ਼ੋਕ ਕਹਿੰਦਾ ਕਿ ਮੈਂ ਜਾਣਾ, ਤੁਸੀਂ ਬਾਹਰ ਬੈਠੋ। ਅਸ਼ੋਕ ਬਲਰਾਜ ਦੇ ਦੱਸੇ ਅਨੁਸਾਰ ਜਦੋਂ ਵਿਕਾਸ ਕੋਲ ਪਹੁੰਚੇ ਤਾਂ ਬਲਰਾਜ ਕੁਰਸੀ ਤੇ ਵਿਕਾਸ ਦਾ ਹੱਥ ਫੜ ਕੇ ਬੈਠਾ ਉਸ ਦੇ ਬੈੱਡ ਤੇ ਸਿਰ ਰੱਖ ਸੁੱਤਾ ਹੋਇਆ ਸੀ। ਜਦੋਂ ਅਸ਼ੋਕ ਨੇ ਉਸ ਨੂੰ ਉਠਾਇਆ ਤਾਂ ਉਹ ਅਸ਼ੋਕ ਨੂੰ ਮਿਲ ਕੇ ਰੋਣ ਲੱਗ ਪਿਆ। ਵਿਕਾਸ ਦਾ ਬਹੁਤ ਬੁਰਾ ਹਾਲ ਹੈ, ਪਤਾ ਨਹੀਂ ਕੀ ਹੋਣਾ ਹੈ। ਅਸ਼ੋਕ, ਹੁਣ ਤਾਂ ਸੁੱਤਾ ਹੋਇਆ ਹੈ, ਕੁਝ ਠੀਕ ਹੋਵੇਗਾ ਤਾਂ ਹੀ ਨੀਂਦ ਆਉਂਦੀ ਆ। ਬਲਰਾਜ ਨੀਂਦ ਦਾ ਟੀਕਾ ਲਗਾਉਂਦੇ ਹਨ, ਨਹੀਂ ਤਾਂ ਇਸ ਦੀ ਹਾਲਤ ਵੇਖੀ ਨਹੀਂ ਜਾਂਦੀ। ਦਰਦ ਨਾਲ ਤੜਫਦਾ ਹੈ, ਬੁਖਾਰ ਵੀ ਘੱਟ ਨਹੀਂ ਹੁੰਦਾ। ਚਾਰ ਵਜੇ ਗਲੂਕੋਜ਼ ਵਿੱਚ ਟੀਕੇ ਪਾ ਕੇ ਗਈ ਏ ਨਰਸ, ਦੋ ਘੰਟੇ ਬਾਅਦ ਹੀ ਬੁਖਾਰ ਹੋ ਜਾਂਦਾ ਹੈ। ਅਸ਼ੋਕ ਵੀ ਵਿਕਾਸ ਦੀ ਹਾਲਤ ਵੇਖ ਕੇ ਪਰੇਸ਼ਾਨ ਹੋ ਗਿਆ। ਦੋ ਦਿਨ ਵਿੱਚ ਹੀ ਇਸ ਨੂੰ ਕੀ ਹੋ ਗਿਆ? ਪਰ ਉਹ ਬਲਰਾਜ ਨੂੰ ਹੌਸਲਾ ਦਿੰਦਾ ਹੋਇਆ ਕਹਿੰਦਾ ਆ ਕਿ ਵਿਕਾਸ ਠੀਕ ਹੋ ਜਾਵੇਗਾ, ਦੁੱਖ ਸੁੱਖ ਤਾਂ ਜ਼ਿੰਦਗੀ ਵਿੱਚ ਆਉਂਦੇ ਰਹਿੰਦੇ ਹਨ। ਤੇ ਉਹ ਬਲਰਾਜ ਨੂੰ ਕਹਿੰਦਾ ਆ ਕਿ ਤੁਸੀਂ ਬਾਹਰ ਜਾ ਕੇ ਚਾਹ ਪੀ ਲਵੋ, ਮੈਂ ਵਿਕਾਸ ਕੋਲ ਬੈਠਦਾ ਹਾਂ। ਨਰਸ ਅੰਦਰ ਆਉਂਦੀ ਹੈ ਤਾਂ ਉਹ ਕਹਿੰਦੀ ਆ ਕਿ ਤੁਹਾਡਾ ਮਰੀਜ਼ ਕੋਲ ਬੈਠਣਾ ਅਲਾਉਡ ਨਹੀਂ ਆ, ਜੇ ਅਸੀਂ ਤੁਹਾਡੀ ਗੱਲ ਮੰਨ ਲਈ ਤਾਂ ਇੱਕ ਮੈਂਬਰ ਹੀ ਕੋਲ ਬੈਠੋ। ਡਾਕਟਰ ਸਾਹਿਬ ਗੁੱਸੇ ਹੋਣ ਲੱਗੇ, ਤੁਹਾਡੇ ਮਰੀਜ਼ ਨੇ ਛੇਤੀ ਠੀਕ ਨਹੀਂ ਹੋਣਾ, ਬਾਹਰੋਂ ਆਉਣ ਵਾਲੇ ਨਾਲ ਕਈ ਤਰ੍ਹਾਂ ਦੇ ਜਰਮ ਆ ਜਾਂਦੇ ਹਨ। ਬਲਰਾਜ, ਸਿਸਟਰ ਮੈਂ ਤਾਂ ਬਾਹਰ ਹੀ ਚੱਲਿਆ ਹਾਂ। ਤੇ ਉਹ ਬਾਹਰ ਵਿਪਨ ਤੇ ਨੀਨਾ ਕੋਲ ਚਲਾ ਜਾਂਦਾ ਹੈ। ਅਸ਼ੋਕ ਵਿਕਾਸ ਕੋਲ ਬੈਠਾ ਉਸ ਵੱਲ ਵੇਖ ਕੇ ਸੋਚਦਾ ਆ ਕਿ ਇਸ ਦਾ ਸਰੀਰ ਵੇਖ ਕੇ ਲੱਗਦਾ ਹੀ ਨਹੀਂ ਕਿ ਇਹ ਬਿਮਾਰ ਆ, ਉਸੇ ਤਰ੍ਹਾਂ ਮੋਟਾ ਤਕੜਾ ਲੱਗਦਾ ਹੈ ਬੈੱਡ ਤੇ ਪਿਆ ਹੋਇਆ। ਇੰਨਾ ਸੋਹਣਾ ਸਰੀਰ ਸੀ, ਨਸ਼ਿਆਂ ਵਿੱਚ ਪੈ ਕੇ ਗਵਾ ਲਿਆ, ਅੰਦਰੋਂ ਸਰੀਰ ਨਸ਼ੇ ਨੇ ਖਾ ਲਿਆ। ਜੇ ਵਿਕਾਸ ਨੂੰ ਕੁਝ ਹੋ ਗਿਆ ਤਾਂ ਵਿੰਮੀ ਦਾ ਕੀ ਬਣੇਗਾ? ਹੁਣ ਤਾਂ ਉਹ ਮਾਂ ਵੀ ਬਣਨ ਵਾਲੀ ਆ। ਮੈਂ ਇਸ ਪਾਪ ਦਾ ਦੇਣਾ ਕਿੱਥੇ ਦਿਆਂਗਾ? ਆਪਣੀ ਧੀ ਨੂੰ ਜਿਉਂਦੇ ਜੀ ਨਰਕ ਵਿੱਚ ਧੱਕਾ ਦੇ ਦਿੱਤਾ। ਬਲਰਾਜ ਬਾਹਰ ਆਇਆ, ਉਹ ਇੱਕ ਦੂਜੇ ਨੂੰ ਨਮਸਤੇ ਕਰਦੇ ਹਨ ਤੇ ਨੀਨਾ ਤੇ ਵਿਪਨ ਬਲਰਾਜ ਨੂੰ ਵਿਕਾਸ ਬਾਰੇ ਪੁੱਛਦੇ ਹਨ। ਨੀਨਾ ਬਲਰਾਜ ਨੂੰ ਪਲੇਟ ਵਿੱਚ ਪਰੌਂਠਾ ਰੱਖ ਨਾਲ ਚਾਹ ਦੇ ਦਿੰਦੀ ਆ। ਵਿਪਨ ਬਲਰਾਜ ਨੂੰ ਕਹਿੰਦਾ ਹੈ ਕਿ ਅੰਕਲ, ਮੰਮੀ ਇੱਕ ਵਾਰ ਵਿਕਾਸ ਨੂੰ ਮਿਲ ਆਉਣ, ਫਿਰ ਮੈਂ ਵਿਕਾਸ ਕੋਲ ਬੈਠਦਾ ਹਾਂ। ਤੁਸੀਂ ਮੰਮੀ ਪਾਪਾ ਨਾਲ ਚਲੇ ਜਾਓ, ਉਹ ਤੁਹਾਨੂੰ ਘਰ ਛੱਡ ਦੇਣਗੇ, ਤੁਸੀਂ ਸ਼ਾਮ ਤੱਕ ਆਰਾਮ ਕਰ ਲਓ। ਬਲਰਾਜ, ਜਿਸ ਦਾ ਜਵਾਨ ਪੁੱਤਰ ਬਿਮਾਰ ਪਿਆ ਹੋਵੇ ਉਸ ਤੋਂ ਆਰਾਮ ਕਿੱਥੇ ਹੁੰਦਾ ਹੈ? ਇਹਨਾਂ ਦੋਵਾਂ ਭਰਾਵਾਂ ਲਈ ਮੈਂ ਦਿਨ ਰਾਤ ਇੱਕ ਕੀਤਾ ਸੀ ਤੇ ਹੁਣ ਵਿਕਾਸ ਦੀ ਇਹ ਹਾਲਤ ਵੇਖ ਮੇਰਾ ਕੁਝ ਕਰਨ ਨੂੰ ਮਨ ਹੀ ਨਹੀਂ ਕਰਦਾ।
ਸੋਚਦਾ, ਮੈਂ ਇੰਨੀ ਕਮਾਈ ਕਾਹਦੇ ਲਈ ਕਰਦਾ ਰਿਹਾ? ਇਹਦਾ ਸਰੀਰ ਨਸ਼ਿਆਂ ਨੇ ਖਾ ਲਿਆ ਤੇ ਸੋਨੂੰ ਵੀ ਪੜ੍ਹਿਆ ਨਾ, ਹੁਣ ਕੈਨੇਡਾ ਨੂੰ ਭੱਜ ਰਿਹਾ। ਇਸ ਪੈਸੇ ਦਾ ਮੈਂ ਕੀ ਕਰਾਂਗਾ? ਨੀਨਾ ਅੰਦਰ ਗਈ ਤਾਂ ਵਿਕਾਸ ਨੂੰ ਸੁੱਤੇ ਵੇਖ ਅਸ਼ੋਕ ਤੇ ਨੀਨਾ ਦੋਵੇਂ ਬਾਹਰ ਆ ਗਏ। ਅਸ਼ੋਕ ਵਿਪਨ ਨੂੰ ਕਹਿੰਦਾ ਕਿ ਤੂੰ ਵਿਕਾਸ ਕੋਲ ਬੈਠ, ਅਸੀਂ ਘਰ ਵਿਮੀ ਨੂੰ ਮਿਲ ਜਾਈਏ ਤੇ ਭਾਈ ਸਾਹਿਬ ਨੂੰ ਵੀ ਘਰ ਛੱਡ ਜਾਂਦੇ ਹਾਂ। ਵਿਪਨ ਵਿਕਾਸ ਕੋਲ ਚਲਾ ਜਾਂਦਾ ਹੈ ਤੇ ਉਹ ਤਿੰਨੇ ਘਰ ਨੂੰ ਆ ਜਾਂਦੇ ਹਨ। ਅਸ਼ੋਕ ਬਲਰਾਜ ਨੂੰ ਕਹਿੰਦਾ ਆ ਕਿ ਤੁਸੀਂ ਅੱਜ ਆਰਾਮ ਕਰੋ, ਵਿਪਨ ਅੱਜ ਰਹਿ ਜਾਵੇਗਾ ਵਿਕਾਸ ਕੋਲ, ਤੁਸੀਂ ਕੱਲ੍ਹ ਸਵੇਰੇ ਆ ਜਾਣਾ। ਘਰ ਪਹੁੰਚੇ ਤਾਂ ਸੱਤ ਵੱਜ ਗਏ ਸੀ। ਸਾਰੇ ਅਜੇ ਸੁੱਤੇ ਪਏ ਸੀ। ਅਸ਼ੋਕ ਤੇ ਨੀਨਾ ਨੂੰ ਬਿਠਾ ਬਲਰਾਜ ਆਪਣੇ ਕਮਰੇ ਵਿੱਚ ਗਿਆ ਤਾਂ ਰੇਨੂ ਵੀ ਸੁੱਤੀ ਹੋਈ ਸੀ। ਉਹ ਸੋਚਦਾ ਹੈ ਕਿ ਜੇ ਇੰਨੀ ਲਾਪਰਵਾਹ ਨਾ ਹੁੰਦੀ ਤਾਂ ਬੱਚੇ ਅੱਜ ਪੜ੍ਹ ਲਿਖ ਕੇ ਚੰਗੀ ਨੌਕਰੀ ਲੱਗੇ ਹੁੰਦੇ। ਉਹ ਉਸ ਨੂੰ ਉਠਾ ਕੇ ਕਹਿੰਦਾ ਆ ਕਿ ਵਿੰਮੀ ਦੇ ਮੰਮੀ ਪਾਪਾ ਆਏ ਹਨ, ਉਸ ਨੂੰ ਉਠਾ ਦੇ, ਤਾਂ ਉਹ ਕਹਿੰਦੀ ਆ ਕਿ ਆਪੇ ਉਠਾ ਲੈਣਗੇ ਤੇ ਵਿਕਾਸ ਬਾਰੇ ਬਿਨਾਂ ਕੁਝ ਪੁੱਛੇ ਫਿਰ ਸੋ ਜਾਂਦੀ ਆ। ਬਲਰਾਜ ਬਾਹਰ ਆ ਅਸ਼ੋਕ ਤੇ ਨੀਨਾ ਨੂੰ ਵਿੰਮੀ ਦੇ ਕਮਰੇ ਵਿੱਚ ਲੈ ਗਿਆ ਤਾਂ ਵਿੰਮੀ ਉੱਠ ਕੇ ਬੈਠੀ ਹੋਈ ਸੀ। ਉਹ ਬਲਰਾਜ ਤੋਂ ਵਿਕਾਸ ਬਾਰੇ ਪੁੱਛਦੀ ਆ ਤੇ ਆਪਣੇ ਮੰਮੀ ਪਾਪਾ ਨੂੰ ਸਵੇਰੇ ਹੀ ਆਏ ਵੇਖ ਹੈਰਾਨ ਹੁੰਦੀ ਪੁੱਛਦੀ ਆ ਕਿ ਤੁਹਾਨੂੰ ਕਿਸ ਨੇ ਦੱਸਿਆ? ਅਸ਼ੋਕ, ਤੂੰ ਤੇ ਸਾਨੂੰ ਬੇਗਾਨਾ ਹੀ ਕਰ ਦਿੱਤਾ, ਇੱਕ ਫੋਨ ਵੀ ਨਹੀਂ ਕਰ ਸਕਦੀ। ਵਿੰਮੀ, ਤੁਸੀਂ ਕੀ ਕਰਨਾ ਸੀ? ਹੁਣ ਤੇ ਜੋ ਹੋਣਾ ਸੀ ਹੋ ਗਿਆ ਹੈ। ਤੁਹਾਡੇ ਆਉਣ ਨਾਲ ਕਿਹੜਾ ਵਿਕਾਸ ਨੇ ਛੇਤੀ ਠੀਕ ਹੋ ਜਾਣਾ ਸੀ? ਜੋ ਮੇਰੀ ਕਿਸਮਤ ਆ ਉਹੀ ਹੋਣਾ ਹੈ। ਮਾਂ-ਬਾਪ ਨੂੰ ਮਿਲ ਕੇ ਵਿੰਮੀ ਦੀ ਅੱਖ ਵਿੱਚ ਇੱਕ ਅੱਥਰੂ ਵੀ ਨਹੀਂ ਆਇਆ ਸੀ। ਹੁਣ ਤਾਂ ਸ਼ਾਇਦ ਉਸ ਦੀਆਂ ਅੱਖਾਂ ਦਾ ਪਾਣੀ ਵੀ ਮੁੱਕ ਗਿਆ ਸੀ। ਜਿਸ ਦਿਨ ਦੀ ਵਿਆਹੀ ਆਈ ਸੀ, ਰੋਂਦੀ ਹੀ ਰਹੀ ਆ। ਅਸ਼ੋਕ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਸਨ। ਉਹ ਸੋਚਦਾ ਹੈ ਕਿ ਅਸੀਂ ਜੋ ਗਲਤੀ ਕਰ ਚੁੱਕੇ ਹਾਂ, ਉਹ ਸੁਧਾਰੀ ਵੀ ਨਹੀਂ ਜਾ ਸਕਦੀ। ਨੀਨਾ ਵੀ ਵਿੰਮੀ ਦੀ ਗੱਲ ਸੁਣ ਸੋਚਦੀ ਆ ਕਿ ਛੇ ਮਹੀਨੇ ਦੀ ਸੀ ਜਦੋਂ ਤੋਂ ਤੈਨੂੰ ਮਾਂ ਦੀ ਤਰ੍ਹਾਂ ਪਾਲਿਆ ਸੀ, ਪਰ ਫਿਰ ਵੀ ਮਤਰੇਈ ਮਾਂ ਵਾਲਾ ਵਿਵਹਾਰ ਕਰ ਗਈ। ਇਸ ਸਭ ਲਈ ਮੈਂ ਹੀ ਜ਼ਿੰਮੇਵਾਰ ਹਾਂ। ਨੀਨਾ ਨੂੰ ਵੀ ਆਪਣੀ ਕੀਤੀ ਗਲਤੀ ਤੇ ਪਛਤਾਵਾ ਹੋ ਰਿਹਾ ਸੀ। ਉਹ ਵਿੰਮੀ ਨੂੰ ਗਲ ਨਾਲ ਲਾ ਕੇ ਕਹਿੰਦੀ ਆ ਕਿ ਤੂੰ ਫਿਕਰ ਨਾ ਕਰ, ਵਿਕਾਸ ਛੇਤੀ ਠੀਕ ਹੋ ਜਾਵੇਗਾ। ਕੀਰਤ ਨੇ ਵੇਖਿਆ ਕਿ ਵਿੰਮੀ ਦੇ ਮੰਮੀ ਪਾਪਾ ਆਏ ਹਨ ਤਾਂ ਉਹ ਆ ਕੇ ਉਹਨਾਂ ਨੂੰ ਮਿਲੀ ਤੇ ਬਲਰਾਜ ਨੂੰ ਵਿਕਾਸ ਬਾਰੇ ਪੁੱਛਦੀ ਆ। ਨੀਨਾ ਕੀਰਤ ਨੂੰ ਕਹਿੰਦੀ ਆ ਕਿ ਰੇਨੂ ਕਿਤੇ ਗਈ ਹੋਈ ਆ? ਤਾਂ ਉਹ ਕਹਿੰਦੀ ਆ ਕਿ ਮੰਮੀ ਜੀ ਤਾਂ ਅੰਦਰ ਸੁੱਤੇ ਹੋਏ ਹਨ, ਕਹਿੰਦੇ ਸੀ ਕੱਲ੍ਹ ਹਸਪਤਾਲ ਵਿੱਚ ਬੈਠੇ ਬਹੁਤ ਥੱਕ ਗਏ ਹਨ। ਨੀਨਾ ਕੀਰਤ ਨਾਲ ਰੇਨੂ ਦੇ ਕਮਰੇ ਵਿੱਚ ਜਾਂਦੀ ਆ ਤਾਂ ਉਹ ਸੁੱਤੀ ਪਈ ਸੀ। ਨੀਨਾ ਉਸ ਨੂੰ ਕਹਿੰਦੀ ਆ ਕਿ ਦੂਜਿਆਂ ਦੀਆਂ ਨੀਂਦਾਂ ਉਡਾ ਕੇ ਆਪ ਘੋੜੇ ਵੇਚ ਕੇ ਸੁੱਤੀ ਪਈ ਆਂ, ਤੈਨੂੰ ਤੇ ਆਪਣੇ ਮੁੰਡੇ ਦੇ ਬਿਮਾਰ ਹੋਣ ਦਾ ਵੀ ਦੁੱਖ ਨਹੀਂ। ਰੇਨੂ, ਪ੍ਰਧਾਨ ਹੋਵੇਂਗੀ ਤੂੰ ਮਹਿਲਾ ਮੰਡਲ ਦੀ। ਇੱਥੇ ਮੈਂ ਤੇਰੀ ਧੀ ਦੀ ਸੱਸ ਹਾਂ, ਮੇਰੇ ਨਾਲ ਤਮੀਜ਼ ਨਾਲ ਗੱਲ ਕਰ। ਨੀਨਾ, ਤਮੀਜ਼ ਨਾਲ ਗੱਲ ਉਹਦੇ ਨਾਲ ਕਰਦੇ ਨੇ ਜਿਸ ਨੂੰ ਆਪ ਤਮੀਜ਼ ਹੋਵੇ। ਮੈਂ ਤਾਂ ਐਵੇਂ ਤੇਰੀਆਂ ਗੱਲਾਂ ਵਿੱਚ ਆ ਗਈ। ਅਖੇ ਮੇਰਾ ਮੁੰਡਾ ਲਾਅ ਕਰਦਾ ਏ। ਮੈਨੂੰ ਇਹ ਨਹੀਂ ਸੀ ਪਤਾ ਕਿ ਤੇਰਾ ਮੁੰਡਾ ਨਸ਼ੇ ਕਰਦਾ ਏ। ਮੈਂ ਆਪਣੀ ਧੀ ਰੋੜ ਦਿੱਤੀ। ਰੇਨੂ, ਤੇਰੀ ਕਿਹੜਾ ਸਕੀ ਧੀ ਏ, ਤੂੰ ਵੀ ਦੂਜਾ ਬੰਦਾ ਕੀਤਾ ਏ। ਤੂੰ ਤਾਂ ਮਤਰੇਈ ਮਾਂ ਵਾਲਾ ਕੰਮ ਕੀਤਾ, ਹੁਣ ਮੈਨੂੰ ਕਹਿਣ ਲੱਗੀ ਏ। ਮੈਂ ਤਾਂ ਆਪਣੇ ਮੁੰਡੇ ਬਾਰੇ ਸੋਚਿਆ, ਤੂੰ ਤਾਂ ਆਪਣੀ ਧੀ ਬਾਰੇ ਕੁਝ ਨਾ ਸੋਚਿਆ। ਮੈਨੂੰ ਆਪਣੇ ਮੁੰਡੇ ਦੀ ਫਿਕਰ ਏ। ਕੱਲ ਸਾਰਾ ਦਿਨ ਉੱਥੇ ਹੀ ਸੀ, ਹੁਣ ਫਿਰ ਜਾਣਾ ਏ। ਰਾਤ ਨੂੰ ਲੱਕ ਦਰਦ ਕਰਕੇ ਮੇਰੇ ਤੋਂ ਉੱਥੇ ਪਿਆ ਨਹੀਂ ਜਾਂਦਾ। ਕੀਰਤ ਚੁੱਪ ਕਰਕੇ ਉਹਨਾਂ ਦੀਆਂ ਗੱਲਾਂ ਸੁਣ ਰਹੀ ਸੀ। ਨੀਨਾ ਆਪਣੀ ਪੇਸ਼ ਜਾਂਦੀ ਨਾ ਵੇਖ ਬਾਹਰ ਆ ਗਈ ਤਾਂ ਕੀਰਤ ਵੀ ਮਗਰ ਆ ਗਈ ਤੇ ਕਹਿੰਦੀ, ਆਂਟੀ ਜੀ, ਮੇਰਾ ਵੀਰਾ ਆਈ ਏ ਐਸ ਅਫਸਰ ਬਣ ਗਿਆ ਹੈ। ਉਦੋਂ ਤੁਸੀਂ ਮੇਰੇ ਮਾਂ-ਬਾਪ ਦੀ ਬੇਇੱਜ਼ਤੀ ਕਰਕੇ ਘਰੋਂ ਭੇਜਿਆ ਸੀ, ਹੁਣ ਤੁਹਾਡੀ ਹੋ ਰਹੀ ਆ। ਨੀਨਾ ਚੁੱਪ ਕਰਕੇ ਅਸ਼ੋਕ ਕੋਲ ਆਉਂਦੀ ਆ ਤੇ ਕਹਿੰਦੀ ਆ, ਚਲੋ ਚਲੀਏ, ਤੁਸੀਂ ਲੇਟ ਹੋ ਜਾਣਾ। ਬਲਰਾਜ ਕਹਿੰਦਾ ਕਿ ਚਾਹ ਪੀ ਕੇ ਚਲੇ ਜਾਇਓ, ਤਾਂ ਅਸ਼ੋਕ ਕਹਿੰਦਾ, ਨਹੀਂ, ਚਾਹ ਤਾਂ ਅਸੀਂ ਵੀ ਹਸਪੀਟਲ ਆ ਕੇ ਹੀ ਪੀਤੀ ਸੀ। ਤੇ ਉਹ ਵਿੰਮੀ ਨੂੰ ਮਿਲ ਕੇ ਚਲੇ ਜਾਂਦੇ ਹਨ। ਬਲਰਾਜ ਸੋਨੂ ਨੂੰ ਉਠਾ ਕੇ ਕਹਿੰਦਾ ਏ, ਯਾਰ ਮਾੜੀ ਮੋਟੀ ਆਪ ਵੀ ਜ਼ਿੰਮੇਵਾਰੀ ਸਮਝਿਆ ਕਰੋ, ਉਧਰ ਤੇਰੀ ਮਾਂ ਸੁੱਤੀ ਏ ਤੇ ਇੱਥੇ ਤੂੰ ਪਿਆ ਹੈ। ਮੈਂ ਥੋੜਾ ਚਿਰ ਆਰਾਮ ਕਰ ਫਿਰ ਹਸਪਤਾਲ ਜਾਣਾ ਹੈ। ਸੋਨੂ, ਪਾਪਾ ਮੈਂ ਉੱਠਣ ਹੀ ਲੱਗਾ ਸੀ, ਤੁਸੀਂ ਸਵੇਰੇ ਹੀ ਹਸਪਤਾਲ ਤੋਂ ਆ ਗਏ, ਵੀਰਾ ਠੀਕ ਏ? ਬਲਰਾਜ, ਮੈਨੂੰ ਤਾਂ ਲੱਗਦਾ ਤੁਸੀਂ ਮਾਂ ਪੁੱਤਰ ਇੱਕੋ ਜਿਹੇ ਹੋ, ਨਾ ਉਹਨੂੰ ਕੁਝ ਪਤਾ ਏ ਨਾ ਤੈਨੂੰ। ਰੇਨੂ ਕਮਰੇ ਵਿੱਚੋਂ ਬਾਹਰ ਆਉਂਦੀ ਆ ਤਾਂ ਬਲਰਾਜ ਦੀ ਗੱਲ ਸੁਣ ਕੇ ਉਸ ਨੂੰ ਕਹਿੰਦੀ ਆ ਕਿ ਕੀ ਤੁਸੀਂ ਹਰ ਵੇਲੇ ਸਾਨੂੰ ਬੋਲਦੇ ਰਹਿੰਦੇ ਹੋ, ਕੀ ਨਹੀਂ ਪਤਾ ਮੈਨੂੰ? ਬਲਰਾਜ, ਤੈਨੂੰ ਕਹਿ ਕੇ ਆਇਆ ਕਿ ਵਿੰਮੀ ਦੇ ਮੰਮੀ ਪਾਪਾ ਆਏ ਨੇ, ਤੈਨੂੰ ਅਕਲ ਨਹੀਂ ਕਿ ਘਰ ਆਏ ਮਹਿਮਾਨਾਂ ਕੋਲ ਵੀ ਬੈਠਣਾ ਹੁੰਦਾ? ਰੇਨੂ, ਮੈਂ ਨਹੀਂ ਬਹਿਣਾ ਸੀ ਉਸ ਕੋਲ, ਬੜੀ ਬੋਲਦੀ ਸੀ, ਮੈਂ ਵੀ ਚੰਗੀਆਂ ਸੁਣਾਈਆਂ। ਬਲਰਾਜ, ਹੋਰ ਤੈਨੂੰ ਆਉਂਦਾ ਵੀ ਕੀ ਏ ਜ਼ੁਬਾਨ ਚਲਾਉਣ ਤੋਂ ਸਿਵਾਏ? ਤੇ ਉਹ ਉਸਦੇ ਕੁਝ ਬੋਲਣ ਤੋਂ ਪਹਿਲਾਂ ਹੀ ਕਮਰੇ ਵਿੱਚ ਜਾ ਕੇ ਲੰਮਾ ਪੈ ਗਿਆ। ਕੀਰਤ ਕਹਿੰਦੀ, ਪਾਪਾ ਜੀ ਰੋਟੀ ਲੈ ਆਵਾਂ? ਤਾਂ ਬਲਰਾਜ ਕਹਿੰਦਾ ਹੈ ਕਿ ਬੇਟਾ, ਵਿੰਮੀ ਦੇ ਮੰਮੀ ਪਾਪਾ ਪਰੌਂਠੇ ਲਿਆਏ ਸੀ, ਹੁਣ ਮੈਂ ਖਾ ਆਇਆ ਹਾਂ, ਦੋ ਘੰਟੇ ਆਰਾਮ ਕਰ ਲਵਾਂ, ਫਿਰ ਖਾ ਕੇ ਹਸਪਤਾਲ ਜਾਵਾਂਗਾ। ਕੀਰਤ, ਵੀਰ ਜੀ ਉੱਥੇ ਇਕੱਲੇ ਹੀ ਹਨ? ਬਲਰਾਜ, ਨਹੀਂ ਬੇਟਾ, ਉੱਥੇ ਵਿੰਮੀ ਦਾ ਭਰਾ ਵਿਪਨ ਹੈ, ਉਹ ਤਾਂ ਕਹਿੰਦਾ ਸੀ ਕਿ ਅੱਜ ਨਾ ਆਇਓ, ਪਰ ਮੇਰਾ ਮਨ ਨਹੀਂ ਟਿਕਦਾ। ਮੈਨੂੰ ਰਾਤ ਦੀ ਰੋਟੀ ਵੀ ਨਾਲ ਪਾ ਦਿਓ ਜੇ ਘੜੀ ਮੁੜੀ ਗੇੜੇ ਮਾਰਨ ਨਾਲ। ਕੀਰਤ, ਤੁਸੀਂ ਸੋਨੂ ਨੂੰ ਉਠਾ ਕੇ ਵੇਲੇ ਨਾਲ ਦੁਕਾਨ ਤੇ ਭੇਜ ਦਿਓ।
ਕੀਰਤ ਕਹਿੰਦੀ ਹੈ ਕਿ ਠੀਕ ਹੈ ਪਾਪਾ ਜੀ, ਤੁਸੀਂ ਆਰਾਮ ਕਰ ਲਵੋ। ਬਲਰਾਜ ਆਰਾਮ ਕਰਨ ਲੱਗਾ, ਪਰ ਉਹਦਾ ਧਿਆਨ ਵਿਕਾਸ ਵਿੱਚ ਹੀ ਸੀ। ਉਹ ਨੀਂਦਰਾ ਤੇ ਥਕਾਵਟ ਹੋਣ ਕਰਕੇ ਉਸ ਨੂੰ ਛੇਤੀ ਹੀ ਨੀਂਦ ਆ ਗਈ। ਉਹ ਸੁਪਨੇ ਵਿੱਚ ਵੇਖਦਾ ਹੈ ਵਿਕਾਸ ਦਰਦ ਨਾਲ ਕਰਾਹ ਰਿਹਾ ਹੈ ਤੇ ਡਾਕਟਰ ਉਸ ਦੇ ਦੁਆਲੇ ਹੋਏ ਹਨ ਤੇ ਅਖੀਰ ਉਸ ਦੀ ਧੌਣ ਇੱਕ ਪਾਸੇ ਨੂੰ ਲਟਕ ਗਈ ਤੇ ਡਾਕਟਰ ਨੇ ਉਸ ਦੇ ਮੂੰਹ ਉੱਪਰ ਇੱਕ ਕੱਪੜਾ ਦੇ ਦਿੱਤਾ। ਇਹ ਸਭ ਵੇਖ ਉਹ ਉੱਚੀ ਉੱਚੀ ਰੋਣ ਲੱਗਾ। ਉਸ ਦੀਆਂ ਚੀਕਾਂ ਦੀ ਆਵਾਜ਼ ਸੁਣ ਕੇ ਰੇਨੂ ਅੰਦਰ ਆਈ ਕਿ ਸ਼ਾਇਦ ਹਸਪਤਾਲ ਤੋਂ ਕੋਈ ਫੋਨ ਆਇਆ ਹੋਵੇ, ਪਰ ਬਲਰਾਜ ਤਾਂ ਸੁੱਤਾ ਪਿਆ ਸੀ, ਚੀਕਾਂ ਮਾਰ ਰਿਹਾ ਸੀ। ਰੇਨੂ ਨੇ ਉਸ ਨੂੰ ਹਿਲਾ ਕੇ ਉਠਾਇਆ ਤਾਂ ਉਹ ਅੱਬੜਵਾਏ ਉੱਠ ਕੇ ਵੇਖਣ ਲੱਗਾ ਕਿ ਉਹ ਤਾਂ ਘਰ ਹੈ। ਇੰਨਾ ਭੈੜਾ ਸੁਪਨਾ, ਉਹ ਵੀ ਦਿਨ ਵਿੱਚ। ਕਹਿੰਦੇ ਹਨ ਕਿ ਦਿਨ ਦਾ ਸੁਪਨਾ ਸੱਚ ਹੋ ਜਾਂਦਾ ਹੈ। ਉਹ ਛੇਤੀ ਛੇਤੀ ਉੱਠ ਕੇ ਬਾਹਰ ਨੂੰ ਚੱਲ ਪਿਆ ਤਾਂ ਕੀਰਤ ਆਵਾਜ਼ ਮਾਰ ਕਹਿੰਦੀ, ਪਾਪਾ ਜੀ ਕਿੱਥੇ ਚੱਲੇ ਹੋ? ਰੋਟੀ ਪੱਕੀ ਆ, ਖਾ ਲਵੋ। ਤੁਸੀਂ ਤਾਂ ਕਹਿੰਦੇ ਸੀ ਰਾਤ ਦੀ ਰੋਟੀ ਵੀ ਲੈ ਕੇ ਜਾਣੀ ਆ। ਬਲਰਾਜ, ਨਹੀਂ ਬੇਟਾ, ਮੈਂ ਜਲਦੀ ਹਸਪਤਾਲ ਜਾਣਾ ਹੈ, ਮੈਨੂੰ ਭੁੱਖ ਨਹੀਂ, ਮੈਂ ਉੱਥੇ ਹੀ ਕੁਝ ਖਾ ਲਵਾਂਗਾ। ਕੀਰਤ, ਪਾਪਾ ਜੀ, ਵੀਰ ਜੀ ਠੀਕ ਹਨ? ਕੀ ਕੋਈ ਫੋਨ ਆਇਆ ਹੈ? ਬਲਰਾਜ, ਠੀਕ ਹੈ, ਕਹਿ ਕੇ ਫਟਾਫਟ ਚਲਾ ਗਿਆ। ਉਸ ਦਾ ਮਨ ਨਹੀਂ ਟਿਕ ਰਿਹਾ ਸੀ। ਉਹ ਆਟੋ ਰਿਕਸ਼ਾ ਲੈ ਕੇ ਹਸਪਤਾਲ ਪਹੁੰਚਿਆ ਤਾਂ ਵਿਪਨ ਕਮਰੇ ਵਿੱਚ ਬੈਠਾ ਸੀ ਤੇ ਵਿਕਾਸ ਉੱਥੇ ਨਹੀਂ ਸੀ। ਤਾਂ ਬਲਰਾਜ ਨੇ ਘਬਰਾਹਟ ਵਿੱਚ ਉਸ ਨੂੰ ਪੁੱਛਿਆ ਕਿ ਵਿਕਾਸ ਕਿੱਥੇ ਆ? ਵਿਪਨ, ਅੰਕਲ, ਵਿਕਾਸ ਨੂੰ ਜ਼ਿਆਦਾ ਤਕਲੀਫ ਸੀ, ਜਿਸ ਕਰਕੇ ਡਾਕਟਰ ਕਹਿੰਦੇ ਡਾਇਲਸਿਸ ਕਰਨਾ ਪੈਣਾ ਹੈ। ਮੈਂ ਕਿਹਾ ਸੀ ਤੁਹਾਨੂੰ ਫੋਨ ਕਰਕੇ ਬੁਲਾ ਲੈਣਾ ਆ, ਪਰ ਡਾਕਟਰ ਕਹਿੰਦੇ ਇੰਨਾ ਟਾਈਮ ਨਹੀਂ, ਜਲਦੀ ਕਰਨਾ ਪੈਣਾ ਹੈ, ਗੁਰਦੇ ਇੱਕਦਮ ਬੰਦ ਹੋ ਗਏ ਹਨ। ਬਲਰਾਜ ਉੱਥੇ ਹੀ ਬੈਠ ਕੇ ਰੋਣ ਲੱਗ ਪਿਆ। ਦਿਨ ਦਾ ਸੁਪਨਾ ਸੱਚ ਹੁੰਦਾ ਹੈ। ਹੇ ਰੱਬਾ, ਮੇਰੇ ਬੱਚੇ ਨੂੰ ਬਚਾ ਲੈ, ਉਸਦੇ ਬੱਚੇ ਲਈ ਹੀ ਬਚਾ ਲੈ, ਵਿੰਮੀ ਦਾ ਕੀ ਬਣੇਗਾ? ਵਿਪਨ ਕਹਿੰਦਾ ਹੈ, ਅੰਕਲ, ਕੁਝ ਨਹੀਂ ਹੁੰਦਾ ਵਿਕਾਸ ਨੂੰ। ਲੋਕਾਂ ਦੇ ਕਿੰਨੀ ਕਿੰਨੀ ਦੇਰ ਡਾਇਲਸਿਸ ਹੁੰਦੇ ਰਹਿੰਦੇ ਹਨ, ਇਸ ਨਾਲ ਗੁਰਦਿਆਂ ਦੀ ਸਫਾਈ ਕਰਦੇ ਹਨ। ਬਲਰਾਜ, ਪਰ ਬੇਟਾ, ਮੈਨੂੰ ਬਹੁਤ ਡਰ ਲੱਗ ਰਿਹਾ ਹੈ, ਮੈਂ ਬਹੁਤ ਬੁਰਾ ਸੁਪਨਾ ਵੇਖਿਆ ਹੈ। ਵਿਪਨ, ਸੁਪਨੇ ਕਦੇ ਸੱਚ ਨਹੀਂ ਹੁੰਦੇ ਅੰਕਲ। ਅਸੀਂ ਵੀ ਵਿੰਮੀ ਦੇ ਚੰਗੇ ਭਵਿੱਖ ਦਾ ਸੁਪਨਾ ਵੇਖ ਕੇ ਵਿਕਾਸ ਨਾਲ ਰਿਸ਼ਤਾ ਕੀਤਾ ਸੀ, ਪਰ ਸਾਨੂੰ ਕੀ ਪਤਾ ਸੀ ਕਿ ਵਿੰਮੀ ਨੂੰ ਨਰਕ ਵਿੱਚ ਧੱਕਾ ਦੇ ਰਹੀ ਹਾਂ। ਸਾਡੇ ਵਾਂਗ ਤੁਹਾਡਾ ਸੁਪਨਾ ਵੀ ਪੂਰਾ ਨਹੀਂ ਹੋਣਾ। ਤੇ ਉਹ ਵੀ ਰੋਣ ਲੱਗ ਪਿਆ। ਕੀਰਤ ਨੇ ਸੋਨੂ ਨੂੰ ਫੋਨ ਕੀਤਾ ਕਿ ਤੁਸੀਂ ਜਲਦੀ ਹਸਪਤਾਲ ਚਲੇ ਜਾਓ, ਵੀਰ ਜੀ ਨੂੰ ਪਤਾ ਨਹੀਂ ਕੀ ਹੋਇਆ ਹੈ। ਪਾਪਾ ਜੀ ਬੜੀ ਛੇਤੀ ਨਾਲ ਹਸਪਤਾਲ ਚਲੇ ਗਏ ਹਨ, ਪਤਾ ਨਹੀਂ ਕੋਈ ਫੋਨ ਆਇਆ ਸੀ।
ਰੇਨੂ ਕਹਿੰਦੀ ਆ ਕਿ ਕੁਝ ਨਹੀਂ ਹੋਇਆ, ਉਹ ਤਾਂ ਤੇਰੇ ਪਾਪਾ ਨੇ ਕੋਈ ਮਾੜਾ ਸੁਪਨਾ ਵੇਖਿਆ ਸੀ ਤਾਂ ਘਬਰਾ ਗਿਆ ਸੀ। ਸੁੱਤਾ ਪਿਆ ਰੋ ਰਿਹਾ ਸੀ, ਕੋਈ ਫੋਨ ਨਹੀਂ ਆਇਆ, ਐਵੇਂ ਦੁਕਾਨ ਛੱਡ ਕੇ ਜਾਵੇਂਗਾ। ਕੀਰਤ, ਮੰਮੀ ਤੂੰ ਕਿਹੜੀ ਮਿੱਟੀ ਦੀ ਬਣੀ ਹੋਈ ਆ, ਤੈਨੂੰ ਕੋਈ ਫਰਕ ਨਹੀਂ ਪੈਂਦਾ? ਪਾਪਾ ਕਿਵੇਂ ਘਬਰਾਏ ਹੋਏ ਗਏ ਨੇ, ਤੈਨੂੰ ਕੀ ਲੱਗਦਾ ਬਿਨਾਂ ਕਿਸੇ ਗੱਲ ਤੋਂ ਗਏ ਨੇ? ਤੂੰ ਕੱਲ ਆਈ ਏਂ, ਬੋਲਦੀ ਕਿਵੇਂ ਆ ਮੈਨੂੰ? ਤੈਨੂੰ ਮੇਰੇ ਨਾਲੋਂ ਜ਼ਿਆਦਾ ਫਿਕਰ ਏ ਮੇਰੇ ਮੁੰਡੇ ਦੀ। ਰੇਨੂ ਉਸ ਨੂੰ ਗੁੱਸੇ ਨਾਲ ਬੋਲਦੀ ਆ। ਕੀਰਤ, ਅਜੇ ਤਾਂ ਮੈਂ ਤੈਨੂੰ ਮੰਮੀ ਕਿਹਾ, ਮੇਰੇ ਨਾਲ ਜ਼ਿਆਦਾ ਬੋਲੀ ਨਾ, ਬਾਅਦ ਵਿੱਚ ਕਿਤੇ ਲੋਕ ਕਹਿਣ ਕਿ ਨਵੀਂ ਆਈ ਬਹੂ ਨੇ ਸੱਸ ਕੁੱਟ ਦਿੱਤੀ। ਜਿਹੜੇ ਤੇਰੇ ਲੱਛਣ ਨੇ ਮੈਨੂੰ ਇਹ ਕੰਮ ਵੀ ਕਰਨਾ ਹੀ ਪੈਣਾ। ਕੀਰਤ ਨੂੰ ਅੱਗੋਂ ਬੋਲਦੀ ਦੇਖ ਰੇਨੂ ਚੁੱਪ ਕਰਕੇ ਅੰਦਰ ਚਲੀ ਗਈ ਕਿ ਕੋਈ ਪਤਾ ਨਹੀਂ ਇਹਦਾ ਸਰੀਰ ਵੀ ਪਹਿਲਵਾਨ ਵਰਗਾ ਈ। ਵਿਮੀ ਕੀਰਤ ਨੂੰ ਬੋਲਦਿਆਂ ਸੁਣ ਦਰਵਾਜ਼ੇ ਵਿੱਚ ਖੜੇ ਹੋ ਕੇ ਵੇਖਣ ਲੱਗੀ ਕਿ ਇਹ ਮੰਮੀ ਨਾਲ ਕਿਉਂ ਬੋਲ ਰਹੀ ਆ। ਕੀਰਤ ਉਸ ਨੂੰ ਵਿਕਾਸ ਬਾਰੇ ਨਹੀਂ ਦੱਸਦੀ ਤੇ ਕਹਿੰਦੀ ਆ ਕਿ ਭਾਬੀ ਤੁਸੀਂ ਕਿਉਂ ਬਾਹਰ ਆ ਗਏ? ਉਹ ਮੈਂ ਤਾਂ ਮੰਮੀ ਨੂੰ ਕੋਈ ਗੱਲ ਸਮਝਾ ਰਹੀ ਸੀ। ਵਿਮੀ ਪੁੱਛਦੀ ਆ ਕਿ ਪਾਪਾ ਜੀ ਚਲੇ ਗਏ ਹਨ? ਤਾਂ ਕੀਰਤ ਕਹਿੰਦੀ ਆ ਕਿ ਉਹ ਹੁਣ ਹੀ ਗਏ ਹਨ, ਕਹਿੰਦੇ ਸੀ ਵਿਪਨ ਵੀਰੇ ਨੇ ਘਰ ਜਾਣਾ ਹੋਣਾ ਏ। ਵਿਮੀ, ਕੀਰਤ ਪਤਾ ਨਹੀਂ ਕੀ ਗੱਲ, ਮੈਨੂੰ ਬਹੁਤ ਘਬਰਾਹਟ ਜਿਹੀ ਹੋ ਰਹੀ ਆ। ਉਹ ਕਹਿੰਦੀ ਆ ਕਿ ਕੋਈ ਨਾ, ਮੈਂ ਸੋਨੂ ਨੂੰ ਫੋਨ ਕਰਦੀ ਆ, ਆਪਾਂ ਡਾਕਟਰ ਨੂੰ ਦਿਖਾ ਆਉਂਦੇ ਆ। ਵਿਮੀ ਕੀਰਤ ਨੂੰ ਕਹਿੰਦੀ ਆ ਕਿ ਮੈਨੂੰ ਪਤਾ ਨਹੀਂ ਕਿਉਂ ਘਬਰਾਹਟ ਹੋ ਰਹੀ ਆ। ਤੇ ਕੀਰਤ ਕਹਿੰਦੀ ਆ ਕਿ ਆਪਾਂ ਡਾਕਟਰ ਨੂੰ ਵਿਖਾ ਆਉਂਦੇ ਆ। ਉਹ ਸੋਨੂ ਨੂੰ ਫੋਨ ਕਰਦੀ ਆ ਕਿ ਤੁਸੀਂ ਘਰ ਹੀ ਆ ਜਾਓ, ਭਾਬੀ ਨੂੰ ਡਾਕਟਰ ਕੋਲ ਲੈ ਕੇ ਜਾਣਾ ਹੈ। ਰੇਨੂ ਉਸ ਦੀਆਂ ਗੱਲਾਂ ਸੁਣ ਕੇ ਬੜੇ ਗੁੱਸੇ ਵਿੱਚ ਆ ਕੇ ਉਸ ਨੂੰ ਕਹਿੰਦੀ ਆ ਕਿ ਤੂੰ ਕੁਝ ਜ਼ਿਆਦਾ ਹੀ ਅਗਾਂਹ ਨਹੀਂ ਵਧ ਰਹੀ, ਤੂੰ ਮੈਨੂੰ ਪੁੱਛਣ ਦੀ ਲੋੜ ਵੀ ਨਹੀਂ ਸਮਝਦੀ, ਸਾਰਿਆਂ ਨੂੰ ਆਪਣੇ ਹੁਕਮ ਸੁਣਾਈ ਜਾਨੀ ਆ। ਕੀਰਤ, ਮੰਮੀ ਉਸ ਨੂੰ ਪੁੱਛਦੇ ਹਨ ਜਿਸ ਨੇ ਆਪਣੇ ਘਰ ਦੀ ਜ਼ਿੰਮੇਵਾਰੀ ਸਹੀ ਢੰਗ ਨਾਲ ਨਿਭਾਈ ਹੋਵੇ, ਤੇ ਤੈਨੂੰ ਆਪਣਾ ਪਤਾ ਹੀ ਆ ਤੂੰ ਘਰ ਦਾ ਕੀ ਹਾਲ ਬਣਾਇਆ ਹੈ। ਰੇਨੂ, ਕੀ ਹਾਲ ਬਣਾਇਆ? ਅੱਜ ਤੱਕ ਮੈਂ ਹੀ ਘਰ ਚਲਾਉਂਦੀ ਰਹੀ ਹਾਂ, ਤੇਰੇ ਪਾਪਾ ਤੇ ਦੁਕਾਨ ਸੰਭਾਲਦੀ ਸੀ। ਕੀਰਤ, ਮੰਮੀ ਪਤਾ ਲੱਗ ਹੀ ਰਿਹਾ ਹੈ ਕਿ ਘਰ ਤੂੰ ਹੀ ਸੰਭਾਲਦੀ ਰਹੀ ਹੈ, ਇਸ ਵਿੱਚ ਕੋਈ ਸ਼ੱਕ ਨਹੀਂ। ਸੋਨੂ ਘਰ ਆਇਆ ਤਾਂ ਕੀਰਤ ਨੂੰ ਪੁੱਛਦਾ ਹੈ ਕਿ ਕੀ ਹੋਇਆ ਭਾਬੀ ਨੂੰ, ਤਾਂ ਉਹ ਕਹਿੰਦੀ ਆ ਕਿ ਘਬਰਾਹਟ ਜਿਹੀ ਹੋ ਰਹੀ ਆ, ਡਾਕਟਰ ਨੂੰ ਚੈੱਕ ਕਰਾ ਆਉਂਦੇ ਆ। ਕੀਰਤ ਸ਼ੀਲਾ ਨੂੰ ਕਹਿੰਦੀ ਆ ਕਿ ਹਸਪਤਾਲ ਲਈ ਪਾਪਾ ਤੇ ਵਿਪਨ ਦੀ ਰੋਟੀ ਟਿਫਨ ਵਿੱਚ ਪਾ ਦੇ ਤੇ ਚਾਹ ਵੀ ਬਣਾ ਦੇ, ਸੋਨੂ ਸਾਡੇ ਡਾਕਟਰ ਨੂੰ ਵਿਖਾਉਣ ਤੱਕ ਪਾਪਾ ਨੂੰ ਚਾਹ ਰੋਟੀ ਦੇ ਆਵੇਗਾ। ਉਹ ਦੋਵੇਂ ਸੋਨੂ ਨਾਲ ਹਸਪਤਾਲ ਚਲੇ ਗਈਆਂ।
ਤੇ ਰੇਨੂ ਬੇਵਸ ਹੋਈ ਵੇਖਦੀ ਹੀ ਰਹਿ ਗਈ। ਸੋਨੂ ਉਹਨਾਂ ਨੂੰ ਰਮਾ ਹਸਪਤਾਲ ਛੱਡ ਕੇ ਸੀ ਐਮ ਜੀ ਚਲਾ ਗਿਆ। ਉਹ ਬਲਰਾਜ ਕੋਲ ਗਿਆ ਤਾਂ ਉਹ ਰੋਈ ਜਾ ਰਿਹਾ ਸੀ। ਕਹਿੰਦਾ, ਵਿਕਾਸ ਦਾ ਡਾਇਲਸਿਸ ਕਰ ਰਹੇ ਹਨ, ਪਤਾ ਨਹੀਂ ਕੀ ਹੋਵੇਗਾ। ਸੋਨੂ ਕਹਿੰਦਾ, ਪਾਪਾ, ਕੁਛ ਨਹੀਂ ਹੁੰਦਾ ਵੀਰੇ ਨੂੰ। ਤੇ ਗੱਲ ਕਰਦਿਆਂ ਸੋਨੂ ਦਾ ਵੀ ਰੋਹ ਨਿਕਲ ਗਿਆ। ਬਲਰਾਜ, ਸੋਨੂ, ਤੂੰ ਇੰਨੀ ਛੇਤੀ ਕਿਵੇਂ ਆ ਗਿਆ? ਅੱਧਾ ਘੰਟਾ ਤਾਂ ਹੋਇਆ ਮੈਨੂੰ ਘਰ ਤੋਂ ਆਇਆ। ਸੋਨੂ, ਪਾਪਾ, ਮੈਨੂੰ ਤਾਂ ਕੀਰਤ ਨੇ ਫੋਨ ਕਰਿਆ ਸੀ ਕਿ ਪਾਪਾ ਕਾਹਲੀ ਨਾਲ ਘਰੋਂ ਚਲੇ ਗਏ ਹਨ ਤੇ ਘਬਰਾਏ ਹੋਏ ਸੀ, ਮੈਂ ਤਾਂ ਕਰਕੇ ਆਇਆ। ਉਹ ਵਿੰਮੀ ਨੂੰ ਹਸਪਤਾਲ ਵਿਖਾਉਣ ਬਾਰੇ ਵੀ ਦੱਸਦਾ ਹੈ ਤੇ ਕੀਰਤ ਤੇ ਵਿੰਮੀ ਨੂੰ ਹਸਪਤਾਲ ਛੱਡ ਕੇ ਆਇਆ ਹਾਂ। ਬਲਰਾਜ ਨੂੰ ਵਿੰਮੀ ਦੀ ਫਿਕਰ ਹੁੰਦੀ ਆ ਤੇ ਉਹ ਸੋਨੂ ਨੂੰ ਪੁੱਛਦਾ ਆ ਕਿ ਕੋਈ ਘਬਰਾਉਣ ਵਾਲੀ ਗੱਲ ਤਾਂ ਨਹੀਂ? ਸੋਨੂ, ਪਾਪਾ, ਉਹ ਤਾਂ ਭਾਬੀ ਨੂੰ ਘਬਰਾਹਟ ਹੁੰਦੀ ਸੀ ਤਾਂ ਕੀਰਤ ਕਹਿੰਦੀ ਕਿ ਡਾਕਟਰ ਨੂੰ ਦਿਖਾ ਆਉਂਦੇ ਆ। ਬਲਰਾਜ ਸੋਚਦਾ ਹੈ ਕਿ ਕੀਰਤ ਮੈਨੂੰ ਸਮਝਦਾਰ ਲੱਗਦੀ ਆ, ਦੋ ਦਿਨ ਵਿੱਚ ਹੀ ਸਭ ਜ਼ਿੰਮੇਵਾਰੀਆਂ ਨਿਭਾ ਰਹੀ ਆ ਤੇ ਉਹ ਸੋਨੂ ਨੂੰ ਕਹਿੰਦਾ ਆ ਕਿ ਵਿਕਾਸ ਬਾਰੇ ਵਿੰਮੀ ਨੂੰ ਕੁਝ ਨਾ ਦੱਸੀਂ, ਤੂੰ ਚਲਾ ਜਾ ਤੇ ਵਿੰਮੀ ਤੇ ਕੀਰਤ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।